ਤਾਂ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਅੱਜ ਜਿਹੜਾ ਇੱਕ ਵੱਡਾ ਫੈਸਲਾ ਹੋਣਾ, ਤਾਂ ਤੁਸੀਂ ਵੇਖ ਸਕਦੇ ਹੋ ਕਿ ਕਾਫਲਾ ਜੋ ਸੁਖਬੀਰ ਸਿੰਘ ਬਾਦਲ ਹੋਣਾ ਦਾ ਨਾਲ ਬਿਕਰਮਜੀਤ ਸਿੰਘ ਮਜੀਠੀਆ, ਤਾਂ ਸਾਰੇ ਇੱਥੇ ਅੱਜ ਪਹੁੰਚ ਚੁੱਕੇ ਨੇ। ਤਾਂ ਤਸਵੀਰਾਂ ਰਾਹੀਂ ਤੁਸੀਂ ਵੇਖ ਸਕਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਜੋ ਇੱਥੇ ਪਹੁੰਚ ਚੁੱਕੇ ਨੇ। ਮਜੀਠੀਆ ਸਾਹਿਬ, ਕਿਵੇਂ ਵੇਖਦੇ ਹੋ ਅੱਜ ਇਸ ਇਕੱਤਰਤਾ ਨੂੰ ਲੈ ਕੇ? ਇੱਕ ਵੱਡਾ ਫੈਸਲਾ ਵੱਡਾ ਫੈਸਲਾ ਕੌਮ ਲਈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਸੀਗਾ।
ਉਹ ਤੁਸੀਂ ਮੇਰਾ ਵੀਰ ਦੁਨਿਆਵੀ ਬੰਦੇ ਜ਼ਿਆਦਾ ਬਣ ਗਏ ਹੋ। ਗੁਰੂ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਆ। ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਗੁਰੂ ਸਾਹਿਬ ਦਾ ਮਹਾਨ ਤਖਤ ਹੈ, ਇਸ ਲਈ ਗੁਰੂ ਦੀ ਚਰਨ ਪਰਸਨ ਵਾਸਤੇ ਇਹ ਹਰ ਸਿੱਖ ਦਾ ਫਰਜ਼ ਬਣਦਾ ਔਰ ਅਸੀਂ ਵੀ ਗੁਰੂ ਦੇ ਨਤਮਸਤਕ ਹੋਣਾ ਹੈ। ਕਿਨ ਕਿਨ ਭੁੱਲਣ ਹਾਰ ਆ ਜੀ ਅਸੀਂ।
ਸੁਧਾਰ ਲਹਿਰ ਉਹੀ ਹੈਗੀ ਹੈ ਜੀ ਜਿਹੜੇ ਉਸ ਟਾਈਮ ਮਾਰਦੇ ਰਹੇ, ਹੁਣ ਸਵਾਲ ਚੁੱਕ ਰਹੇ ਨੇ।
ਮੇਰਾ ਵੀਰ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਸੁਧਾਰ ਲਹਿਰ ਹੋਵੇ ਜਾਂ ਬਦਲਾਵ ਲਹਿਰ ਹੋਵੇ, ਇਹ ਨੌ ਨੇ ਮਤਲਬ ਬੰਦਿਆਂ ਦੇ ਪਾਏ। ਗੁਰੂ ਸਾਹਿਬ ਦੇ ਦਰ ਤੇ ਹਰੇਕ ਕੋਈ ਗੁਰੂ ਸਾਹਿਬ ਜਾਨੀ ਜਾਨ ਨੇ। ਗੁਰੂ ਸਾਹਿਬ ਦੇ ਕੋਲੋਂ ਕਾਹਦਾ ਲਕੋ ਹੈ ਭਾਈ? ਆਪ ਦਾ ਮਨ ਸਾਫ਼, ਦਿਲ ਸਾਫ਼ ਕਰਕੇ ਆਓ। ਔਰ ਗੁਰੂ ਸਾਹਿਬ ਦੇ ਅਸੀਂ ਖਿਨ ਖਿਨ, ਮੈਂ ਬਾਰ-ਬਾਰ ਕਹਿ ਰਿਹਾ ਸੀ, ਤਾਂ ਨੂਨ ਹਰਾਮੀ ਗੁਨੇਗਾਰ ਹਾਂ, ਨਿਮਾਣਿਆਂ ਨੂੰ ਗੁਰੂ ਸਾਹਿਬ ਨੇ ਮਾਣ ਬਖਸ਼ਿਆ, ਅਸੀਂ ਤਾਂ ਖਿਨ ਖਿਨ ਭੁੱਲਣਹਾਰ ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਏ ਆ। ਜਿਹਨੇ ਸਿਆਣਪ ਲੈ ਕੇ ਆਉਣੀ, ਸਿਆਣਪ ਲੈ ਕੇ ਆਵੇ ਭਾਈ। ਮੈਂ ਤਾਂ ਬਿਲਕੁਲ ਹੀ ਸਾਰਾ ਕੁਝ ਛੱਡ ਕੇ ਝੋਲੀ ਅੱਡ ਕੇ ਆਏ ਆ ਔਰ ਗੁਰੂ ਸਾਹਿਬ ਦਿਆਲੂ ਕਿਰਪਾਲੂ ਨੇ ਜੀ।
ਜੋ ਵੀ ਸਜ਼ਾ ਲੱਗੇਗੀ ਮਨਜ਼ੂਰ ਹੈ ਜੀ।
ਕੀ ਹਾਲ ਜੀ ਜਥੇਦਾਰ ਜੀ? ਬਿਲਕੁਲ ਜੀ, ਸੱਤ ਬਚਨ ਹੈ, ਸੱਤ ਬਚਨ।
ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਬਿਕਰਮਜੀਤ ਸਿੰਘ ਮਜੀਠੀਆ ਜੋ ਪਹੁੰਚ ਚੁੱਕੇ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਬਿਲਕੁਲ ਜੋ ਵੀ ਫੈਸਲਾ ਆਏਗਾ ਉਹ ਸਿਰ ਮੱਥੇ ਪ੍ਰਵਾਨ ਆ। ਤਾਂ ਇਹ ਤਸਵੀਰਾਂ ਜੋ ਸਾਂਝੀਆਂ ਕਰ ਰਹੇ ਆ, ਤੁਸੀਂ ਵੇਖ ਸਕਦੇ ਹੋ ਕਿ ਅੱਜ ਬਿਕਰਮਜੀਤ ਸਿੰਘ ਮਜੀਠੀਆ ਜੋ ਕਿ ਹੁਣ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪਹੁੰਚ ਚੁੱਕੇ ਨੇ, ਤਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਵੀ ਦਿਖਾਈ ਦਿੱਤੇ ਨੇ। ਤਾਂ ਇੱਕ ਕਹਿ ਸਕਦੇ ਹਾਂ ਕਿ ਵੱਡੀ ਜੋ ਗੱਲ ਉਹਨਾਂ ਵੱਲੋਂ ਕੀਤੀ ਗਈ ਹੈ ਕਿ ਜ਼ਰੂਰ ਅੱਜ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਨਿਮਾਣੇ ਸਿੱਖ ਵਜੋਂ ਜੋ ਪਹੁੰਚੇ ਹਾਂ, ਪੇਸ਼ ਹੋਵਾਂਗੇ, ਮੱਥਾ ਟੇਕਾਂਗੇ, ਨਤਮਸਤਕ ਹੋਵਾਂਗੇ। ਤਾਂ ਉਸ ਤੋਂ ਬਾਅਦ ਜੋ ਵੀ ਫੈਸਲਾ ਜੋ ਸਿੰਘ ਸਾਹਿਬ ਵੱਲੋਂ ਦਿੱਤਾ ਜਾਏਗਾ ਤਾਂ ਉਹ ਸਿਰ ਮੱਥੇ ਪ੍ਰਵਾਨ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਬਿਕਰਮਜੀਤ ਸਿੰਘ ਮਜੀਠੀਆ ਜੋ ਕਿ ਹੁਣ ਪਹੁੰਚ ਚੁੱਕੇ ਨੇ, ਤਾਂ ਬੀਬੀ ਜਗੀਰ ਕੌਰ ਜੀ ਵੀ ਪਹੁੰਚ ਚੁੱਕੇ ਨੇ। ਤਾਂ ਜਿੰਨੇ ਵੀ ਬਾਕੀ ਅਕਾਲੀ ਲੀਡਰਸ ਜਿਹੜੇ ਹੈਗੇ ਸੀਗੇ, ਤਾਂ ਹੋਰ ਜਿਹੜੀ ਕੋਰ ਕਮੇਟੀ ਦੀ ਗੱਲ ਕਰ ਲਈਏ ਤਾਂ ਸਾਰੇ ਹੁਣ ਲਗਭਗ ਇੱਥੇ ਪਹੁੰਚ ਚੁੱਕੇ ਨੇ। ਤਾਂ ਕੁਝ ਹੀ ਸਮੇਂ ਦੇ ਵਿੱਚ ਵੱਡਾ ਇਤਿਹਾਸਿਕ ਫੈਸਲਾ ਜੋ ਉਹ ਸੁਣਾਇਆ ਜਾਣਾ ਹੈ। ਜੋ ਸਿੰਘ ਸਾਹਿਬ ਨੇ ਉਹਨਾਂ ਵੱਲੋਂ ਜੋ ਫੈਸਲਾ ਵੀ ਸੁਣਾਇਆ ਜਾਣਾ ਹੈਗਾ। ਤਾਂ ਬਿਕਰਮਜੀਤ ਸਿੰਘ ਮਜੀਠੀਆ ਜੋ ਕਿ ਅਕਸਰ ਚਰਚਾਵਾਂ ਦੇ ਵਿੱਚ ਰਹਿੰਦੇ ਨੇ, ਤਾਂ ਉਹ ਹੁਣ ਖਾਸ ਤੌਰ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪਹੁੰਚ ਚੁੱਕੇ ਨੇ ਤੇ ਕੁਝ ਹੀ ਸਮੇਂ ਦੇ ਵਿੱਚ, ਮਹਿਜ ਬਹੁਤ ਘੱਟ ਸਮਾਂ ਜੋ ਕਹਿ ਸਕਦੇ ਹਾਂ ਕਿ ਰਹਿ ਚੁੱਕਾ ਹੈ, ਤਾਂ ਕੁਝ ਹੀ ਸਮੇਂ ਦੇ ਵਿੱਚ ਹੁਣ ਜੋ ਸਿੰਘ ਸਾਹਿਬ ਆਪਣਾ ਫੈਸਲਾ ਸੁਣਾਉਣਗੇ ਤਾਂ ਜਿਹੜੇ ਅਕਾਲੀ ਲੀਡਰ ਨੇ ਉਹਨਾਂ ਨੂੰ ਜਿਹੜੀ ਕੀ ਸਜ਼ਾ ਮਿਲਦੀ ਹੈ ਜਾਂ ਕੀ ਫੈਸਲਾ ਹੁੰਦਾ, ਉਹ ਤੁਹਾਡੇ ਤੱਕ ਕੱਲੀ ਕੱਲੀ ਜਾਣਕਾਰੀ ਜ਼ਰੂਰ ਆਪਾਂ ਮੁਹੱਈਆ ਕਰਾਉਂਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।